ਪਿਛਲੀ ਵਾਰ ਦੀ ਗੱਲ ਕਰੀਏ ਤਾਂ ਸਾਰੇ ਕਲਾਕਾਰ ਦੇ, ਪੰਜਾਬ ਦੇ ਜਿੰਨੇ ਵੀ ਕਲਾਕਾਰ ਹੈ ਨਾ, ਬੱਬੂ ਮਾਨ, ਸਿੱਧੂ ਮੂਸੇਵਾਲਾ, ਚਲੋ ਉਹ ਤਾਂ ਨਹੀਂ ਰਿਹਾ ਭਰਾ ਆਪਣਾ, ਦੀਪ ਸਿੱਧੂ ਨਹੀਂ ਰਿਹਾ, ਪਰ ਹੋਰ ਵੀ ਬਹੁਤ ਸਾਰੇ ਕਲਾਕਾਰ ਸੀ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ, ਪਰ ਇਸ ਵਾਰ ਕੋਈ ਕਲਾਕਾਰ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਆਪਾਂ ਸ਼ੰਭੂ ਤੇ ਵੀ ਜਾ ਆਏ, ਆਪਾਂ ਜਿਹੜਾ ਖਨੌਰੀ ਬਾਰਡਰ ਤੇ ਵੀ ਜਾ ਆਏ, ਇੱਕ ਵੀ ਕਲਾਕਾਰ ਸਾਥ ਨਹੀਂ ਦੇ ਰਿਹਾ। ਕੀ ਚੱਕਰ ਹੈ ਇਹ?
ਕਲਾਕਾਰ ਕਿਸਾਨੀ ਅੰਦੋਲਨ ਨਾਲ ਇਸ ਵਾਰ ਕਿਉਂ ਨਹੀਂ ਜੁੜ ਰਿਹਾ, ਇਸ ਮੁੱਦੇ ਤੇ ਆਪਾਂ ਆਵਾਂਗੇ। ਉਸ ਤੋਂ ਪਹਿਲਾਂ ਮੈਂ ਥੋੜੀ ਜਿਹੀ ਹੋਰ ਗੱਲ ਕਰਨਾ ਚਾਹੁੰਦਾ। ਇੱਕ ਕਹਿੰਦੇ ਹੁੰਦੇ ਨੇ ਘਾਟ, ਸਾਨੂੰ ਸਾਰੀ ਜ਼ਿੰਦਗੀ ਸੱਜਣਾ ਵੇ ਤੇਰੀ ਘਾਟ ਰੜਕਦੀ ਰਹਿਣੀ ਹੈ।
ਘਾਟ ਰੜਕਦੀ ਰਹਿਣੀ।
ਘਾਟ ਚਾਹੇ ਤਿਣਕੇ ਦੀ ਹੋਵੇ, ਘਾਟ ਘਾਟ ਹੁੰਦੀ ਹੈ, ਚਾਹੇ ਤਿਣਕੇ ਦੀ ਵੀ ਹੋਵੇ, ਜਿਹੜੀ 'ਚ ਆਪਾਂ ਕਮੀ ਹੈ। ਹੁਣ ਮੰਨ ਲਓ ਆਪਾਂ ਸਬਜ਼ੀ ਖਾ ਰਹੇ ਹਾਂ, ਉਹ 'ਚ ਸਾਰਾ ਕੁਝ ਓਕੇ ਆ, ਘਿਓ ਵੀ ਬਹੁਤ ਪਾ ਰੱਖਿਆ, ਬਣਾਈ ਵੀ ਬਹੁਤ ਟੇਸਟੀ ਆ, ਉਹ 'ਚ ਨੂਣ ਪਾਇਆ ਪਰ ਥੋੜਾ ਜਿਹਾ ਨੂਣ ਘੱਟ ਹੈ। ਆਪਾਂ ਕਹਿੰਦੇ ਯਾਰ ਜੇ ਥੋੜਾ ਜਿਹਾ ਨੂਣ ਹੁੰਦਾ ਨਾ, ਸਵਾਦ ਆ ਜਾਂਦਾ।
ਸਵਾਦ ਆ ਜਾਂਦਾ।
ਘਾਟ ਘਾਟ ਹੁੰਦੀ ਆ। ਸੋ ਆਪਾਂ ਹੁਣ ਆਨੇ ਮੁੱਦੇ ਦੀ ਗੱਲ ਤੇ। ਮੁੱਦਾ ਕੀ ਹੈ? ਸਾਡੇ 'ਚ ਸਾਡਾ ਦੀਪ ਸਿੱਧੂ ਨਹੀਂ ਹੈਗਾ। ਇਹ ਇੱਕ ਛੋਟੀ ਨਹੀਂ, ਬਹੁਤ ਵੱਡੀ ਘਾਟ।
ਵੱਡੀ ਗੱਲ ਹੈ।
ਘਾਟ ਤਾਂ ਛੋਟੀ ਜਿਹੀ ਮਾਨ ਨਹੀਂ ਹੁੰਦੀ, ਪਰ ਇਹ ਬਹੁਤ ਵੱਡੀ ਘਾਟ ਹੈ।
ਬਹੁਤ ਵੱਡਾ ਯੋਗਦਾਨ ਸੀ ਉਸ ਵੀਰ ਦਾ।
ਬਹੁਤ ਵੱਡਾ ਯੋਗਦਾਨ ਸੀ ਦੀਪ ਸਿੱਧੂ ਦੀ, ਸਾਡੇ ਸ਼ਹੀਦ ਦੀਪ ਸਿੱਧੂ ਦੀ ਆਵਾਜ਼ ਦੇ ਵਿੱਚ, ਉਸ ਦੀ ਸੋਚਣੀ ਦੇ ਵਿੱਚ, ਉਸ ਦੀ ਗੜਕ ਦੇ ਵਿੱਚ ਉਹ ਤਾਕਤ ਸੀ, ਉਹ ਇੱਕ ਸ਼ਕਤੀ, ਉਹ ਆਪਾਂ ਇੱਕ ਵਜੂਦ ਕਹਿ ਸਕਦੇ ਉਹਦੇ ਅੰਦਰ ਸੀ ਕਿ ਉਹ ਮਰੇ ਹੋਏ ਬੰਦੇ 'ਚ ਜਾਨ ਪਾ ਦਿੰਦਾ ਸੀ।
ਜਾਨ ਪਾ ਜਾਂਦਾ ਸੀ।
ਸੋ ਜਿਹੜੇ ਪਿਛਲੀ ਵਾਰੀ ਬਾਰਡਰਾਂ ਨੂੰ ਟੱਪ ਟੱਪ ਕੇ, ਮੈਂ ਕਹਿੰਦਾ ਜਿਹੜੇ ਕਰੇਨਾਂ ਤੋਂ ਪਰਾਂ ਨਹੀਂ ਹੁੰਦੇ ਸੀ, ਲੋਕਾਂ ਨੇ ਹੱਥਾਂ ਨਾਲ ਧੱਕਤੇ ਸੀਗੇ, ਉਹ ਇੱਕ ਦੇਣ ਸੀ ਦੀਪ ਸਿੱਧੂ ਦੇ ਬੋਲਾਂ ਦੀ, ਜੋਸ਼ ਭਰਿਆ ਹੁੰਦਾ ਸੀਗਾ।
ਧੱਕਦੇ ਸੀ। ਜੋਸ਼ ਭਰਾ ਹੁੰਦਾ ਸੀਗਾ।
ਸੋ ਦੂਜੇ ਪਾਸੇ ਆਪਾਂ ਕਹਿ ਦਿੰਦੇ ਆ, ਚਲੋ ਆਜੋ ਇੱਧਰ ਆਜੋ, ਸਾਡੇ ਲੱਖਾ ਸਿਧਾਣਾ ਹੋ ਗਿਆ, ਸਾਡਾ ਆਪਣਾ ਭਾਨਾ ਸਿੱਧੂ ਹੋ ਗਿਆ, ਇੱਧਰ ਆ ਜਾਂਦੇ ਹੁਣ ਆਪਾਂ।
ਭਾਨਾ ਸਿੱਧੂ।
ਭਾਨੇ ਸਿੱਧੂ ਤੇ ਸਭ ਨੂੰ ਪਤਾ ਹੈ ਕਿ ਬੀਤੇ ਦਿਨਾਂ 'ਚ ਕੀ ਬੀਤ ਕੇ ਹਟਿਆ। ਉਹਦੇ ਕਰਕੇ ਲੱਖਾ ਸਿਧਾਣਾ ਤੇ ਕਾਫੀ ਜਿਹੜੇ ਹੋਰ ਸਾਡੇ ਪੰਜਾਬ ਜਥੇਬੰਦੀ ਦੇ ਜਿਹੜੇ ਮੇਨ ਮੁੱਖ ਲੀਡਰ ਸੀਗੇ, ਉਹ ਵੀ ਉਧਰ ਉਲਝੇ ਰਹੇ, ਕਿਉਂਕਿ ਉਹਨੂੰ ਵੀ ਕਢਾਉਣਾ ਇੱਕ ਮੁੱਦਾ ਸੀ, ਉਹਨੂੰ ਵੀ ਕਢਾਉਣਾ ਇੱਕ ਜ਼ਰੂਰੀ ਸੀ।
ਮੁੱਦਾ ਸੀ। ਪਰ ਹੁਣ ਐਲਾਨ ਕਰਤਾ ਨਾ ਭਾਨੇ ਸਿੱਧੂ ਨੇ,
ਹਾਂ, ਹੁਣ ਐਲਾਨ ਕੀਤਾ ਭਾਨੇ ਸਿੱਧੂ ਨੇ ਕਿ ਮੈਂ ਦਿੱਲੀ ਜਾ ਰਿਹਾ, ਹੁਣ ਧੱਕਾ ਵੱਜੂਗਾ, ਹੁਣ ਫਰਕ ਪਊਗਾ।
ਕੱਲ ਨੂੰ ਵੀ ਮੈਂ ਦਿੱਲੀ ਜਾ ਰਿਹਾ।
ਪਰ ਕਿਤੇ ਨਾ ਕਿਤੇ 13 ਤਰੀਕ ਨੂੰ ਭਾਨਾ ਸਿੱਧੂ ਨਹੀਂ ਜਾ ਸਕਿਆ ਤੇ 13 ਤਰੀਕ ਤੋਂ ਪਹਿਲਾਂ ਤਿਆਰੀਆਂ ਨਹੀਂ ਹੋ ਸਕੀਆਂ।
ਤਿਆਰੀਆਂ ਨਹੀਂ ਹੋ ਸਕੀਆਂ।
ਕਿੱਥੇ ਭਾਨੇ ਸਿੱਧੂ ਨੇ ਘਰੇ ਹੋਣਾ ਸੀ, ਘਰੋਂ ਜਥੇਬੰਦੀਆਂ ਨਾਲ ਮੀਟਿੰਗਾਂ ਹੁੰਦੇ, ਹਾਂ ਬਹੁਤ ਸਾਰਾ ਯੂਥ ਇਕੱਠਾ ਕਰਨਾ ਸੀ, ਉਹਨੇ ਵੀਡੀਓ ਪਾਉਣੀਆਂ ਸੀ, ਸਟੇਟਸ ਲਾਉਣੇ ਸੀ, ਉਸ ਨੇ ਲੋਕਾਂ ਨੂੰ ਜੋੜਨਾ ਸੀ, ਉਹ ਇੱਕ ਵੀ ਚੀਜ਼ ਭਾਨੇ ਸਿੱਧੂ ਤੋਂ ਨਹੀਂ ਹੋ ਸਕੀ।
ਬਹੁਤ ਸਾਰਾ ਯੂਥ ਇਕੱਠਾ ਕਰਨਾ ਸੀ। ਨਹੀਂ ਹੋ ਸਕਿਆ, ਨਹੀਂ ਹੋ ਸਕਿਆ,
ਰਹੀ ਲੱਖੇ ਸਿਧਾਣੇ ਦੀ ਗੱਲ, ਲੱਖਾ ਸਿਧਾਣਾ ਭਾਨੇ ਸਿੱਧੂ ਵਾਲੇ ਮਸਲੇ 'ਚ ਹੀ ਉਲਝਿਆ ਰਿਹਾ, ਉਹ ਤੋਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਯੂਥ ਜੋੜ ਹੋਇਆ।
ਉਧਰ ਉਲਝ ਗਿਆ। ਕੁਛ ਬਾਈ ਦੀ ਪੰਜਾਬ ਬਚਾਓ ਰੈਲੀ ਵੀ ਚੱਲ ਰਹੀ ਹੈ ਸਾਰੇ ਪਾਸੇ, ਹਨਾ।
ਰੈਲੀ ਚੱਲ ਰਹੀ ਆ, ਠੀਕ ਹੈ। ਦੂਜੀ ਗੱਲ, ਹੁਣ ਕਈ ਕਿਸਾਨ ਆਗੂ ਵੀ ਇੱਧਰ ਹੀ ਉਲਝੇ ਰਹੇ। ਸੋ ਠੀਕ ਹੈ, ਇਸ ਕਰਕੇ ਹੁਣ ਆਜੋ ਜੀ ਆਪਾਂ ਇਕੱਲੇ ਆਪਣਾ ਕਲਾਕਾਰ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ ਵੀ ਨਹੀਂ ਗਈਆਂ।
ਕਲ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਗਈਆਂ, ਮਜ਼ਦੂਰ ਜਥੇਬੰਦੀਆਂ, ਹੈ ਨਾ, ਵੀ ਇਹਨਾਂ ਬਾਰੇ ਦੱਸੋ ਕਿਉਂ, ਕੀ ਚੱਕਰ?
ਮੈਂ ਉਹੀ ਗੱਲ ਕਰਦਾ, ਬਹੁਤ ਅਸੀਂ ਪਿਛਲੇ ਅੰਦੋਲਨ ਦੇ ਵਿੱਚ ਜਿੱਥੇ ਬਹੁਤ ਵੱਡੀ ਖੱਟੀ ਖੱਟੀ ਸੀ ਅਸੀਂ, ਸਾਡੀ ਜਿੱਤ ਹੋਈ ਸੀ। ਉਸ ਟਾਈਮ ਦੇ ਵਿੱਚ ਕੁਛ ਕੁ ਸ਼ਰਤਾਂ ਸੀ ਜਿਹੜੀਆਂ ਉਹ ਰਹਿ ਗਈਆਂ ਸੀ। ਸਾਡਾ ਦੀਪ ਸਿੱਧੂ ਕਹਿੰਦਾ ਕਹਿੰਦਾ ਚਲਿਆ ਗਿਆ ਇਸ ਜਹਾਨ ਤੋਂ ਕਿ ਮਹੀਨਾ ਹੋਰ ਲਾ ਲਓ, ਮਹੀਨਾ ਹੋਰ ਲਾ ਲਓ, ਨਹੀਂ ਮੁੜ ਕੇ ਆਉਣਾ ਪਊ। ਅੱਜ ਉਹੀ ਗੱਲ ਹੋ ਗਈ, ਬੋਲ ਸੱਚੇ ਹੋ ਗਏ।
ਬੋਲ ਸੱਚੇ ਹੋ ਗਏ।
ਕਿਉਂਕਿ ਜਿਹੜਾ ਦੀਪ ਸਿੱਧੂ ਸੀ ਨਾ, ਬਹੁਤ ਉੱਚੀ ਸੋਚ ਦਾ ਮਾਲਕ ਸੀ। ਉਹਦੀ ਸੋਚ ਆਮ ਬੰਦੇ ਦੀ ਸਮਝ ਤੋਂ ਬਾਹਰ ਸੀ। ਉਹ ਬੰਦਾ ਇੰਨਾ ਪੜ੍ਹਿਆ ਲਿਖਿਆ ਤੇ ਨਾਲ ਇੰਨਾ ਕੜ੍ਹਿਆ ਹੋਇਆ ਸੀ ਯਾਰ, ਇੱਕ ਪੂਰੇ ਇੰਡੀਆ ਲੈਵਲ ਤੇ, ਚਲੋ ਹਨਾ ਜੇ ਆਪਾਂ ਇੱਕ ਆਹ ਧੂਏ 'ਚ ਤੀਰ ਨਹੀਂ ਮਾਰਦੇ, ਮੈਂ ਕਹਿੰਦਾ ਵੀ ਵਰਲਡ ਲੈਵਲ ਤੇ ਨਹੀਂ, ਪੂਰੇ ਇੰਡੀਆ ਲੈਵਲ ਤੇ ਬੰਦਾ ਵਕੀਲ ਸੀ।
ਵਕੀਲ ਸੀ।
ਇੰਡੀਆ ਲੈਵਲ ਤੇ ਵਕੀਲੀ ਕਰਨੀ ਕੋਈ ਖਾਲਾ ਜੀ ਦਾ ਬਾੜਾ ਨਹੀਂ, ਮਾੜੇ ਧੂੜੇ ਬੰਦੇ ਦਾ ਕੰਮ ਨਹੀਂ।
ਵਕੀਲ ਸੀ, ਸਟਾਰ ਵੀ ਸੀ, ਬੰਬੇ ਦੇ ਵੱਡੇ ਵੱਡੇ ਐਕਟਰ ਨੇ ਉਹਦਾ ਬਹਿਣਾ ਉੱਠਣਾ ਸੀ,
ਸਟਾਰ ਵੀ ਸੀ, ਬਹਿਣਾ ਉੱਠਣਾ ਸੀ ਤੇ ਵੱਡੇ ਵੱਡੇ ਬੰਬੇ ਦੇ ਐਕਟਰਾਂ ਦੇ ਕੇਸ ਲੜੇ ਨੇ ਬੰਦੇ ਨੇ।
ਕੇਸ ਲੜੇ ਨੇ।
ਸੋ ਹੁਣ ਉਹਦੀ ਸੋਚ ਕਿੱਡੀ ਕੁ ਸੀ ਉਹ ਤਾਂ ਮੇਰੀ ਸਮਝ ਤੋਂ ਵੀ ਬਾਹਰ ਹੈ, ਮੈਂ ਤਾਂ ਸਿਰਫ ਕਹਿ ਸਕਦਾ ਵੀ ਉਹਦੀ ਸੋਚ ਵੱਡੀ ਸੀ। ਹੁਣ ਉਹਦੀ ਸੋਚ ਨੂੰ ਆਪਾਂ ਲੈ ਕੇ ਚੱਲਦੇ ਤਾਂ ਠੀਕ ਸੀ, ਪਰ ਠੀਕ ਹੈ ਉਸ ਗੱਲ ਤੋਂ ਬਹੁਤ ਸਾਰੇ ਮਨ ਮੁਟਾਵ ਉੱਥੋਂ ਨਿਕਲੇ ਜਿੱਥੋਂ ਜਿਹਦੀ ਆਪਾਂ ਹੁਣ ਗੱਲ ਕਰ ਰਹੇ ਹਾਂ।
ਨਿਕਲੇ।
ਜਦੋਂ ਉਸ ਤਰੀਕ ਨੂੰ, ਜਿਹੜੀ ਤਰੀਕ ਨੂੰ ਅਸੀਂ ਉੱਥੋਂ ਧਰਨਾ ਚੱਕਿਆ, ਉਹ ਤਰੀਕ ਨੂੰ ਉੱਥੇ ਧਰਨਾ, ਕੁਛ ਕੁ ਲੋਕਾਂ ਦਾ ਮੰਨਣਾ ਸੀ ਕਿ ਧਰਨਾ ਹਜੇ ਜਾਰੀ ਕੀਤਾ ਜਾਵੇ, ਪਰ ਕੁਛ ਲੋਕਾਂ ਦਾ ਮੰਨਣਾ ਸੀ ਕਿ ਹੁਣ ਧਰਨੇ ਨੂੰ ਖਤਮ ਕੀਤਾ ਜਾਵੇ, ਜਿਹੜਾ ਸਾਨੂੰ ਮਿਲ ਗਿਆ ਪਹਿਲਾਂ ਅਸੀਂ ਉਹਦੀ ਖੁਸ਼ੀ, ਕਿਉਂਕਿ ਸਾਲ ਹੋ ਗਿਆ ਸੀ ਲੋਕਾਂ ਨੂੰ ਹਨਾ ਬੈਠਣ, ਸਾਲ ਤੋਂ ਚੱਲ ਚਾਅ ਸੀ ਵੀ ਘਰੇ ਜਾਵਾਂਗੇ, ਆਪਾਂ ਜਿੱਤ ਚੁੱਕੇ ਹਾਂ, ਇੱਕ ਜਿੱਤ ਦੀ ਖੁਸ਼ੀ ਲੈ ਕੇ ਘਰੇ ਜਾਈਏ ਹਨਾ।
ਚਾਅ ਸੀ ਕਿ ਵੀ ਘਰੇ ਜਾਵਾਂਗੇ, ਆਪਾਂ ਜਿੱਤ ਚੁੱਕੇ ਹਾਂ।
ਉਹ ਚਾਅ ਚਾਅ 'ਚ ਅਸੀਂ ਉੱਥੋਂ ਉੱਠੇ। ਉੱਥੋਂ ਜਦੋਂ ਅਸੀਂ ਦਿੱਲੀ ਨੂੰ ਛੱਡ ਕੇ ਤੁਰੇ ਆ ਨਾ, ਤਾਂ ਇਕੱਲੀ ਜਿੱਤ ਨਹੀਂ ਲੈ ਕੇ ਆਏ, ਕੁਛ ਕੁ ਅਸੀਂ ਕਮੀਆਂ ਨਾਲ ਲੈ ਕੇ ਤੁਰੇ। ਕੀ ਕਮੀਆਂ ਲੈ ਕੇ ਤੁਰੇ? ਅਸੀਂ ਮਨ ਮੁਟਾਵ, ਮਨਾਂ ਦੇ ਵਿੱਚ ਮੁਟਾਵ ਭਰ ਕੇ ਤੁਰੇ। ਪੰਜਾਬ ਦੇ ਵਿੱਚ ਆਏ, ਕੁਛ ਗੱਲਾਂ ਨਿਕਲੀਆਂ, ਉਹਨੇ ਆਹ ਖਾ ਲਿਆ, ਉਹਨੇ ਆਹ ਖਾ ਲਿਆ। ਕੁਛ ਕੁ ਲੋਕਾਂ ਤੇ ਸੱਚੇ ਇਲਜ਼ਾਮ ਲੱਗੇ, ਕੁਛ ਕੁ ਲੋਕਾਂ ਤੇ ਝੂਠੇ ਇਲਜ਼ਾਮ ਲੱਗੇ, ਜਿਨ੍ਹਾਂ ਤੇ ਝੂਠੇ ਲੱਗੇ ਉਹ ਬਾਹਰ ਨਿਕਲ ਗਏ।
ਕੁਛ ਜਿਹੜੀਆਂ ਜਥੇਬੰਦੀਆਂ ਕਹਿੰਦੀਆਂ ਸੀ ਉਹ ਉੱਥੇ ਬੈਠਣਾ ਹੈ, ਕੁਛ ਕਹਿੰਦੀ ਚੱਲੋ, ਉਹਨਾਂ ਉਹ ਆਪਸ ਵਿੱਚ ਹੋ ਗਏ।
ਚੱਲ ਉਹਨਾਂ ਦਾ ਆਪਸ 'ਚ ਹੁਣ ਤੱਕ ਤਾਲਮੇਲ ਨਹੀਂ ਬਣਿਆ।
ਹਾਂ, ਆਪਸ ਵਿੱਚ ਤੇਲ। ਹੁਣ ਆਪਾਂ ਵੇਖ ਹੀ ਰਹੇ ਹਾਂ ਵੀ ਉਗਰਾਹਾਂ ਜਥੇਬੰਦੀ ਹੋ ਗਈ ਹੈ ਨਾ, ਤੇ ਹੋਰ ਵੀ ਕਈ ਜਥੇਬੰਦੀਆਂ ਜਿਵੇਂ ਰੁਲਦੂ ਮਾਨਸਾ ਜੀ ਹੋ ਗਏ, ਹੈ ਨਾ।
ਹਾਂ ਹਾਂ ਬਿਲਕੁਲ ਬਿਲਕੁਲ, ਉਗਰਾਹਾਂ ਜਥੇਬੰਦੀ ਹੋ ਗਈ। ਹਾਂ, ਤੇ ਬਹੁਤ ਬਹੁਤ ਸਾਰੀਆਂ, ਮੈਂ ਉਹੀ ਕਹਿ ਰਿਹਾ ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ ਆਟਾ ਚੋਰ ਹੈ ਜੀ, ਇਹ ਰਾਸ਼ਨ ਚੋਰ ਹੈ ਜੀ, ਇਹਨੇ ਰਾਸ਼ਨ ਵੇਚਤਾ ਜੀ, ਮਤਲਬ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ।
ਹੂੰ ਹੂੰ ਹੂੰ
ਸੋ ਇਸ ਕਰਕੇ ਪਰ ਮੇਰਾ ਜਿਹੜਾ ਮੰਨਣਾ ਇਹ ਹੈ, ਵੈਸੇ ਤਾਂ ਦੇਖੋ ਆਪਣੇ ਤੋਂ ਉਮਰ ਦੇ ਵਿੱਚ ਤੇ ਤਜਰਬੇ ਦੇ ਵਿੱਚ ਇੰਨੇ ਕੁ ਵੱਡੇ ਨੇ ਵੀ ਆਪਾਂ ਰਲੇ ਨਹੀਂ ਸਕਦੇ ਹਨਾ, ਸਾਰੀ ਜ਼ਿੰਦਗੀ ਰਲ ਸਕਦੇ, ਪਰ ਸੋਚ ਇਹ ਹੈ ਵੀ ਜਿਹੜੇ ਆਪਣੇ ਆਪਸੀ ਮਸਲੇ ਨੇ ਨਾ, ਆਪਸੀ ਲੜਾਈਆਂ ਨੇ, ਉਹ ਅਸੀਂ ਪੰਜਾਬ ਦੇ ਵਿੱਚ ਬਹਿ ਕੇ ਗੱਲ ਕਰ ਲਈਏ।
ਬਹੁਤ ਵੱਡੇ ਨੇ, ਨਹੀਂ ਰਲ ਸਕਦੇ, ਨਹੀਂ ਰਲ ਸਕਦੇ। ਉਹ ਇੱਥੇ ਲੜ ਲਾਂਗੇ, ਇੱਥੇ ਲੜ ਲਾਂਗੇ।
ਜਦੋਂ ਗੱਲ ਸੈਂਟਰ ਨਾਲ ਮੱਥੇ ਦੀ ਹੈ, ਉੱਥੇ ਮੈਂ ਕਹਿੰਦਾ ਇਕਜੁੱਟ ਹੋ ਕੇ ਆਪਾਂ ਨੂੰ ਉਹ ਲੜਾਈ, ਸਭ ਤੋਂ ਪਹਿਲਾਂ ਉਹ ਲੜਾਈ ਲੜਨੀ ਚਾਹੀਦੀ ਹੈ।
ਇਕਜੁੱਟ, ਇਕਜੁੱਟ,
ਉਸ ਤੋਂ ਬਾਅਦ ਜਿਹੜੇ ਆਹ ਮਨਮੁਟਾਵ ਨੇ ਉਹ ਆਪਾਂ ਘਰੇ ਬਹਿ ਕੇ ਸੁਲਝਾ ਲਾਂਗੇ।
ਬਿਲਕੁਲ।
ਹੁਣ ਜੇ ਤੂੰ ਮੇਰਾ ਭਰਾ ਆਏਗਾ, ਆਪਾਂ ਆਪਸ 'ਚ ਮਨਮੁਟਾਵ ਹੋ ਰਿਹਾ, ਹੁਣ ਬਾਹਰੋਂ ਕੋਈ ਡਾਂਗ ਲੈ ਕੇ ਆ ਜੇ, ਹੁਣ ਮੈਂ ਬਾਹਰਲੇ ਨੂੰ ਇਹ ਥੋੜ੍ਹੀ ਕਹੂੰਗਾ ਵੀ ਮੇਰੀ ਤਾਂ ਇਹਦੇ ਨਾਲ ਬਣਦੀ ਨਹੀਂ, ਇਹਨੂੰ ਕੁੱਟ, ਜਾਂ ਤੂੰ ਐਂ ਕਹੇਗਾ ਵੀ ਮੇਰੀ ਤਾਂ ਬਣਦੀ ਨਹੀਂ, ਇਹਨੂੰ ਕੁੱਟਣ ਦੇ।
ਉਹ ਘਰੇ ਬਹਿ ਕੇ ਹੱਲ ਹੋ ਜੂ, ਇਹਦੇ ਮਾਰ। ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਆਪਾਂ ਉਹਦੇ ਨਾਲ ਲੜਾਂਗੇ, ਆਪਣੇ ਜਿਹੜੇ ਆਪਸ 'ਚ ਮਸਲੇ ਨੇ ਉਹ ਬਾਅਦ 'ਚੋਂ।
ਆਪਸ ਚ ਬਾਅਦ ਚ।
ਸੋ ਹਾਂ, ਹੁਣ ਰਹੀ ਕਲਾਕਾਰਾਂ ਦੀ ਗੱਲ।
ਬਿਲਕੁਲ।
ਦੇਖੋ ਜੀ, ਇਹ ਕਲਾਕਾਰਾਂ ਨੇ ਪਿਛਲੀ ਵਾਰੀ ਬਹੁਤ ਵੱਡਾ ਯੋਗਦਾਨ ਦਿੱਤਾ ਸੀਗਾ, ਬਹੁਤ ਵੱਡਾ। ਪਰ ਸ਼ੁਰੂਆਤ ਮੈਂ ਤੁਹਾਨੂੰ ਦੱਸ ਦਿੰਦਾ, ਸ਼ੁਰੂਆਤ ਹੋਈ ਸੀ ਸਾਡੇ ਆਪਣਾ ਦੀਪ ਸਿੱਧੂ ਤੋਂ, ਕਿਉਂਕਿ ਸਟੇਜ ਤੋਂ ਸਭ ਤੋਂ ਪਹਿਲਾਂ ਦੀਪ ਸਿੱਧੂ ਤੇ ਲੱਖਾ ਸਿਧਾਣਾ, ਇਹਨਾਂ ਨੇ ਸ਼ੁਰੂਆਤ ਕੀਤੀ ਸੀ।
ਦੀਪ ਸਿੱਧੂ ਤੋਂ।
ਉਸ ਤੋਂ ਬਾਅਦ ਸਾਰੇ ਕਲਾਕਾਰਾਂ ਨੇ ਫਿਰ ਵਗਦੀ ਨਹਿਰ ਕਹਿ ਸਕਦੇ ਹਾਂ, ਵਗਦੀ ਗੰਗਾ ਦੇ ਵਿੱਚ ਹੱਥ ਧੋਏ ਸੀ। ਬਹੁਤ ਸੋਹਣਾ ਯੋਗਦਾਨ ਸੀ, ਬਹੁਤ ਸੋਹਣੇ ਗਾਣੇ ਵੀ ਕੀਤੇ ਸੀ। ਪਰ ਇਸ ਵਾਰੀ ਇੱਕ ਤਾਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਆਪਸੀ ਤਾਲਮੇਲ ਹੋਣ ਨਾ ਕਰਕੇ ਬਹੁਤ ਸਾਰੇ ਕਲਾਕਾਰਾਂ ਨੂੰ ਜਾਂ ਬਹੁਤ ਸਾਰੇ ਲੋਕਾਂ ਨੂੰ ਇਹ ਹੈ ਵੀ ਇਹ ਜਿਹੜਾ ਅੰਦੋਲਨ ਹੈ ਸਫਲ ਨਹੀਂ ਹੋਣਾ।
ਕੁਛ ਪਹਿਲਾਂ ਜਿਹੜੇ ਗੀਤ ਬਹੁਤ ਕੱਢੇ ਸੀ ਨਾ ਕਲਾਕਾਰਾਂ ਨੇ, ਉਹ ਗੀਤ ਜਿਹੜੇ ਕਾਫੀ ਜੋਸ਼ ਭਰਦੇ ਸੀ, ਹੈ ਨਾ?
ਜੋਸ਼ ਭਰਦੇ ਸੀ, ਪਰ ਹਾਂ, ਮੈਂ ਉਹੀ ਗੱਲ, ਇਸ ਵਾਰ ਨਾ ਲੋਕਾਂ ਨੂੰ ਇਹ ਲੱਗ ਰਿਹਾ ਵੀ ਪਤਾ ਨਹੀਂ ਕਿਤੇ ਇਹ ਜਿਹੜਾ ਅੰਦੋਲਨ ਹੈ ਇਹ ਸਫਲ ਨਹੀਂ ਹੋਣਾ, ਪਰ ਇਹ ਵਹਿਮ ਆ।
ਤੇ ਇਸ ਵਾਰ ਵੀ
ਜਦੋਂ ਚਾਹੇ ਕਿਸਾਨਾਂ ਦੀ ਜਿੱਥੇ ਗੱਲ ਆ ਗਈ, ਪੰਜ ਬੰਦਿਆਂ ਦੀ ਪੰਚਾਇਤ ਮੰਨੀ ਜਾਂਦੀ ਹੈ, ਰੱਬ ਮੰਨਿਆ ਜਾਂਦਾ। ਜਿੱਥੇ ਹੁਣ ਇੰਨੇ ਲੋਕ ਖੜ ਗਏ ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਲੋਕ ਬਿਨਾਂ ਆਪਣੀਆਂ ਮੰਗਾਂ ਮਨਾਏ ਜਾਂ ਬਿਨਾਂ ਕਿਸਾਨੀ ਨੂੰ ਬਚਾਏ ਆਪਦੇ ਘਰੇ ਆਉਣਗੇ। ਸੋ ਸਾਰੇ ਜਿਹੜੇ ਕਲਾਕਾਰਾਂ ਦੇ ਦਿਲ 'ਚ ਜਾਂ ਦਿਮਾਗ 'ਚ ਇਹ ਵਹਿਮ ਹੈ, ਕਿਉਂਕਿ ਪਿਛਲੀ ਵਾਰੀ ਪਰਚੇ ਵੀ ਕਈਆਂ ਤੇ ਪਏ ਸੀ। ਇਸ ਵਾਰ ਹਜੇ ਤੱਕ ਇੱਕ ਕਲਾਕਾਰ ਕੋਈ ਸਾਹਮਣੇ ਨਹੀਂ ਆਇਆ। ਜਿਹਦੇ ਮੈਂ ਤੁਹਾਡੇ ਨਾਲ ਇਹ ਵੀ ਦਾਅਵਾ ਕਰਦਾ, ਵਾਅਦਾ ਕਰਦਾ, ਜੇ ਇੱਕ ਕਲਾਕਾਰ ਸਾਹਮਣੇ ਆ ਗਿਆ ਫਿਰ ਸਾਰੇ ਆਉਣਗੇ।
ਫਿਰ ਸਾਰੇ
ਇਹ ਇੱਕ ਡਰ ਹੈ, ਇੱਕ ਕੀ ਹੈ, ਜਿਹੜੀ ਸਿਆਸਤ ਹੈ ਨਾ, ਇਹ ਉੱਠਦੇ ਸਿਰ ਨੂੰ ਦੱਬਦੀ ਹੈ।
ਉਹ ਫਿਰ ਜਦੋਂ ਇੱਕ ਕਲਾਕਾਰ ਬੋਲੂ ਫਿਰ ਲੋਕ ਦੂਸਰਿਆਂ ਨੂੰ ਕਹਿਣਗੇ, ਹਨਾ ਵੀ ਤੁਸੀਂ ਇਹ ਹੱਕ ਨਹੀਂ।
ਕਹਿਣਗੇ ਵੀ ਤੁਸੀਂ ਵੀ ਬੋਲੋ, ਫਿਰ ਬੋਲਣਗੇ।
ਹਾਂ,
ਇਹ ਜਿਹੜੀ ਸਿਆਸਤ ਹੈ ਨਾ, ਇਹ ਉੱਠਦੇ ਸਿਰਾਂ ਨੂੰ ਦੱਬਦੀ ਹੈ। ਸੋ ਅਗਰ ਕਿਸੇ ਕਲਾਕਾਰ ਨੇ ਪਹਿਲਾਂ ਕੋਈ ਟਿੱਪਣੀ ਜਾਂ ਪਹਿਲਾਂ ਕੋਈ ਬਿਆਨਬਾਜ਼ੀ ਕਰਤੀ, ਅੱਖ ਸਿਆਸਤ ਦੀ ਉਹ ਤੇ ਹੋ ਜੂਗੀ, ਠੀਕ ਹੈ, ਉਹਨੂੰ ਦੱਬਣ ਦੀ ਕੋਸ਼ਿਸ਼ ਕਰਨਗੇ। ਸੋ ਸਾਰੇ ਇਹ ਟਿਕੇ ਬੈਠੇ ਨੇ ਵੀ ਯਾਰ ਆਪਾਂ ਕਾਹਨੂੰ ਆਪਣੇ ਸਿਰ ਪਾਉਣੀ ਹੈ। ਸੋ ਮੈਂ ਸਾਰੇ ਕਲਾਕਾਰ ਜਿੰਨੇ ਵੀ ਮੇਰੇ ਭਰਾ ਨੇ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਬਿਲਕੁਲ।
ਤੇ ਮੈਂ ਇੰਨੀ ਕੁ ਗੱਲ ਕਹਿਣੀ ਚਾਹੂੰਗਾ ਕਿ ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਕਿਸੇ ਨੂੰ ਭੜਕਾਊ, ਕਿਸੇ ਨੂੰ ਗਲਤ ਬਿਆਨਬਾਜ਼ੀ, ਕਿਸੇ ਨੂੰ ਗਾਲ ਕੱਢਣੀ, ਕਿਸੇ ਨਾਲ ਮਾਰ ਕੁੱਟ ਕਰਨੀ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਡਰਾਵਾ ਦੇਣਾ, ਇਹ ਸਾਡੇ ਸੰਵਿਧਾਨ 'ਚ ਨਹੀਂ, ਅਸੀਂ ਉਹ ਕਰ ਨਹੀਂ ਸਕਦੇ। ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਸਰਕਾਰ ਅੱਗੇ ਆਪਣੀਆਂ ਮੰਗਾਂ ਰੱਖ ਸਕਦੇ ਹਾਂ ਤੇ ਕਿਸਾਨਾਂ ਦੇ ਹੱਕ 'ਚ ਅਸੀਂ ਆਪਦੇ ਘਰੇ ਬੈਠੇ ਵੀ ਬੋਲ ਸਕਦੇ ਹਾਂ ਜੀ।
ਰੱਖ ਘਰੇ ਬੈਠੇ ਹੀ ਬੋਲ ਸਕਦੇ। ਤੇ ਦੋਸਤੋ ਇੱਕ ਗੱਲ ਵੀ, ਵੱਧ ਤੋਂ ਵੱਧ ਅੰਦੋਲਨ ਨਾਲ ਜੁੜੋ, ਹੈ ਨਾ। ਪਹਿਲਾਂ ਪਛਾਣੋ ਵੀ ਆਪਾਂ ਪੰਜਾਬੀ ਆ, ਆਪਾਂ ਕਿਸਾਨ ਆ, ਕਿਉਂਕਿ ਕਿਸਾਨ ਪੈਰੋਂ ਹੀ ਸਾਰੇ ਕੰਮ ਚੱਲਣੇ ਨੇ, ਹੈ ਨਾ। ਦੂਜੀ ਗੱਲ, ਸਾਰਾ ਆਪਣਾ ਭਾਈਚਾਰਾ, ਵੱਧ ਤੋਂ ਵੱਧ ਜੁੜੋ। ਐ ਨਾ ਸੋਚੋ ਵੀ ਹੈ ਨਾ ਵੀ ਮੇਰੀ ਜਾਤ ਇਹ ਆ ਜਾਂ ਉਹ ਕਿਸਾਨ ਆ ਜਾਂ ਉਹ ਐਵੇਂ ਹੈ ਨਾ, ਤੇ ਇਹ ਨਾ ਸੋਚੋ ਵੀ ਕਿਉਂਕਿ ਕਿਸਾਨੀ ਪੈਰੋਂ ਸਾਰੇ ਕੰਮ ਚੱਲਣੇ ਆ।
ਜੀ। ਜੇ ਇੱਕ ਆਪਾਂ ਮੋਚੀ ਤੋਂ ਲੈ ਲੈਂਦੇ ਹਾਂ, ਜਿਹੜਾ ਬੂਟ ਪਾਲਿਸ਼ ਕਰਦਾ, ਉਹ ਵੀ ਬੂਟ ਪਾਲਿਸ਼ ਰੋਟੀ ਦਾ ਮਾਰਾ ਹੀ ਕਰਦਾ ਨਾ,
ਬਿਲਕੁਲ ਬਿਲਕੁਲ।
ਕਿਤੇ ਨਾ ਕਿਤੇ ਫਿਰ ਆਪਾਂ ਉਹੀ ਗੱਲ ਹੈ, ਕਿਸਾਨੀ ਨਾਲ ਜੁੜ ਗਏ। ਹੁਣ ਜਿਹੜਾ ਬੰਦਾ ਇੱਕ ਬਿਜ਼ਨਸਮੈਨ ਹੈ, ਉਹ ਵੀ ਤਾਂ ਰੋਟੀ ਦਾ ਮਾਰਾ ਹੀ ਬਿਜ਼ਨਸ ਕਰਦਾ। ਸੋ ਕਹਿਣ ਤੋਂ ਭਾਵ ਆਪਾਂ ਕਿਤੇ ਨਾ ਕਿਤੇ ਕਿਸਾਨੀ ਨਾਲ ਜੁੜੇ ਹੋਏ ਹਾਂ। ਆਪਣੇ ਆਪ ਨੂੰ ਪਹਿਚਾਣੋ ਵੀ ਤੁਸੀਂ ਕਿਵੇਂ ਜੁੜੇ ਹੋਏ ਹੋ। ਤੁਸੀਂ ਗੰਢਾ ਖਾਂਦੇ ਹੋ, ਤੁਸੀਂ ਲਸਣ ਖਾਂਦੇ ਹੋ, ਤੁਸੀਂ ਟਮਾਟਰ ਖਾਂਦੇ ਹੋ, ਤੁਸੀਂ ਕਣਕ ਖਾਂਦੇ ਹੋ, ਤੁਸੀਂ ਰੋਟੀ, ਬਾਜਰਾ, ਸਾਗ, ਸੱਤੂ ਜੋ ਵੀ ਤੁਸੀਂ ਖਾਂਦੇ ਹੋ, ਤਾਂ ਸਮਝ ਲਓ ਤੁਸੀਂ ਕਿਸਾਨੀ ਨਾਲ ਜੁੜੇ ਹੋਏ ਹੋ ਕਿਤੇ ਨਾ।
ਕਿਸਾਨੀ ਨਾਲ।